Punjab ਦੀ ਸਿਆਸਤ ਦੇ ਨਾਲ ਜੁੜੀ ਇੱਕ ਵੱਡੀ ਅਤੇ ਅਹਿਮ ਖਬਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ। ਇਸ ਵੇਲੇ ਦੀ breaking news ਹੈ ਕਿ ਸੁਖਬੀਰ ਸਿੰਘ ਬਾਦਲ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ ਸੁਖਬੀਰ ਸਿੰਘ ਬਾਦਲ ਦੇ ਵੱਲੋਂ। ਸੋ ਲੰਮੇ ਸਮੇਂ ਤੋਂ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਸੀ। ਬਾਰ-ਬਾਰ ਇਹ ਕਿਹਾ ਜਾ ਰਿਹਾ ਸੀ ਕਿ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ। ਤਨਖਾਹੀਆ ਕਰਾਰ ਕਰਨ ਤੋਂ ਬਾਅਦ ਖਾਸ ਤੌਰ ਤੇ ਇਹ ਮੰਗ ਹੋਰ ਤੇਜ਼ੀ ਦੇ ਨਾਲ ਵੱਧ ਗਈ ਸੀ। ਸਤਿ ਸ਼੍ਰੀ ਅਕਾਲ ਜੀ, D5 channel Punjabi ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ ਤੇ ਸੁਖਬੀਰ ਸਿੰਘ ਬਾਦਲ ਨੇ ਆਪਣਾ ਅਸਤੀਫਾ ਵਰਕਿੰਗ ਕਮੇਟੀ ਨੂੰ ਭੇਜ ਦਿੱਤਾ ਹੈ। ਬੀਤੇ ਦਿਨੀ ਵੀ ਸੁਖਬੀਰ ਸਿੰਘ ਬਾਦਲ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਗਏ ਸੀ, ਅਪੀਲ ਲੈ ਕੇ ਗਏ ਸੀ, ਜਿੱਥੇ ਉਹਨਾਂ ਕਿਹਾ ਸੀ ਕਿ 2.5 ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ ਹੈ, ਮੈਨੂੰ ਤਨਖਾਹੀਆ ਕਰਾਰ ਕੀਤਾ ਗਿਆ ਹੈ ਤੇ ਹੁਣ ਧਾਰਮਿਕ ਸਜ਼ਾ ਜਿਹੜੀ ਲਗਾਉਣੀ ਹੈ ਉਹ ਜਲਦ ਤੋਂ ਜਲਦ ਲਗਾ ਦਿੱਤੀ ਜਾਵੇ। ਅਜਿਹੀ ਇੱਕ ਅਪੀਲ ਲੈ ਕੇ ਗਏ ਸੀ ਸੁਖਬੀਰ ਸਿੰਘ ਬਾਦਲ। ਦੂਜੇ ਪਾਸੇ ਜੇ ਸੁਧਾਰ ਲਹਿਰ ਦੀ ਗੱਲ ਕਰੀਏ, ਜਿਨ੍ਹਾਂ ਨੂੰ ਬਾਗੀ ਧੜਾ ਵੀ ਕਹਿ ਦਿੱਤਾ ਜਾਂਦਾ ਹੈ, ਸੋ ਸ਼੍ਰੋਮਣੀ Akali Dal ਸੁਧਾਰ ਲਹਿਰ ਲਗਾਤਾਰ ਇਹ ਮੰਗ ਕਰ ਰਿਹਾ ਸੀ ਕਿ Sukhbir Badal ਦੀ ਅਗਵਾਈ ਦੇ ਹੇਠ Akali Dal ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ, Sukhbir Badal ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ। ਲਗਾਤਾਰ ਇਹ ਮੰਗ ਕੀਤੀ ਜਾ ਰਹੀ ਸੀ। 2015 ਦੇ ਵਿੱਚ ਡੇਰਾ ਪ੍ਰਮੁੱਖ ਰਾਮ ਰਹੀਮ ਦੇ ਨਾਲ ਜੁੜੀਆਂ ਜਿਹੜੀਆਂ ਵੀ ਘਟਨਾਵਾਂ ਹੋਈਆਂ ਸੀ, ਭਾਵੇਂ ਉਹ ਬੇਅਦਬੀ ਕਾਂਡ ਸੀ, ਭਾਵੇਂ ਬਰਗਾੜੀ ਗੋਲੀ ਕਾਂਡ ਸੀ, ਭਾਵੇਂ ਰਾਮ ਰਹੀਮ ਨੂੰ ਮਾਫੀ ਦਿਵਾਉਣ ਦੀ ਘਟਨਾ ਸੀ, ਸੋ ਇਹਨਾਂ ਸਾਰੇ ਮਾਮਲਿਆਂ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਦੇ ਵਿਰੁੱਧ ਇੱਕ ਸ਼ਿਕਾਇਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹਰਾਂ ਨੂੰ ਸੌਂਪੀ ਗਈ ਸੀ ਸੁਧਾਰ ਲਹਿਰ ਦੇ ਵੱਲੋਂ। ਉਹ ਲੋਕ ਜੋ ਸ਼੍ਰੋਮਣੀ Akali Dal ਦਾ ਹੀ ਹਿੱਸਾ ਸੀ, ਪਰ ਹੁਣ ਉਹਨਾਂ ਨੇ ਇੱਕ ਬਗਾਵਤ ਦੀ ਠਾਣ ਲਈ ਸੀ। ਸੋ ਅਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ। Sukhbir Badal ਤੋਂ ਲਗਾਤਾਰ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਸੀ ਕਿ ਤੁਹਾਡੇ ਕਰਕੇ ਸ਼੍ਰੋਮਣੀ Akali Dal ਨੂੰ ਨੁਕਸਾਨ ਹੋਇਆ ਹੈ। ਲਗਾਤਾਰ ਸ਼੍ਰੋਮਣੀ Akali Dal ਦਾ ਵੋਟ ਬੈਂਕ ਜਿਹੜਾ ਹੈ, ਵੋਟ ਸ਼ੇਅਰ, ਉਹ ਵੀ ਘਟਿਆ ਹੈ। ਵਿਧਾਨ ਸਭਾ ਚੋਣਾਂ ਦੇ ਵਿੱਚ 2022 ਦੀ ਗੱਲ ਕਰੀਏ ਤਾਂ ਉਦੋਂ Akali Dal ਦੇ ਹਿੱਸੇ ਕੋਈ ਬਹੁਤੀਆਂ ਸੀਟਾਂ ਨਹੀਂ ਆਈਆਂ, ਸਿਰਫ 3 ਸੀਟਾਂ ਆਈਆਂ ਸੀ। ਉਸ ਤੋਂ ਬਾਅਦ ਲੋਕ ਸਭਾ ਚੋਣਾਂ ਦੇ ਵਿੱਚ ਬੜੇ ਹੀ ਨਿਰਾਸ਼ਾਜਨਕ ਨਤੀਜੇ ਜਿਹੜੇ ਨੇ ਉਹ ਵੇਖਣ ਨੂੰ ਮਿਲੇ। ਸੋ ਕੇਵਲ ਇੱਕ ਸੀਟ ਦੇ ਉੱਤੇ ਸਿਮਟ ਕੇ ਰਹਿ ਗਈ 104 ਸਾਲ ਪੁਰਾਣੀ ਖੇਤਰੀ ਪਾਰਟੀ ਪੰਜਾਬ ਦੀ। ਸੋ ਇਹਨਾਂ ਸਾਰੀਆਂ ਕਾਰਵਾਈਆਂ ਦਾ ਸਿਹਰਾ ਜਿਹੜਾ ਉਹ ਸਿਰਫ ਸੁਖਬੀਰ ਸਿੰਘ ਬਾਦਲ ਦੇ ਸਿਰ ਦੇ ਉੱਤੇ ਬੰਨ੍ਹ ਦਿੱਤਾ ਗਿਆ ਕਿ Sukhbir Badal ਲਗਾਤਾਰ 16 ਸਾਲ ਤੋਂ ਵੀ ਵੱਧ ਸਮੇਂ ਤੋਂ ਸ਼੍ਰੋਮਣੀ Akali Dal ਦੀ ਨੁਮਾਇੰਦਗੀ ਕਰ ਰਹੇ ਸਨ, ਪ੍ਰਧਾਨਗੀ ਦੇ ਅਹੁਦੇ ਦੇ ਉੱਤੇ ਬਣੇ ਹੋਏ ਸਨ, ਗ੍ਰਹਿ ਮੰਤਰੀ ਰਹਿ ਚੁੱਕੇ ਸੀ, ਪੰਜਾਬ ਦੇ ਉਪ ਮੁੱਖ ਮੰਤਰੀ ਵੀ ਰਹਿ ਚੁੱਕੇ ਸੀ ਉਹ। ਸੋ ਸੁਖਬੀਰ ਸਿੰਘ ਬਾਦਲ ਨੂੰ ਬਹੁਤ ਸਾਰੀਆਂ ਘਟਨਾਵਾਂ ਲਈ ਦੋਸ਼ੀ ਕਰਾਰ ਦਿੱਤਾ ਗਿਆ। ਇਹ ਵੀ ਕਿਹਾ ਗਿਆ ਕਿ ਜੇ ਬਾਦਲ ਪਰਿਵਾਰ ਸ਼੍ਰੋਮਣੀ Akali Dal ਦੀ ਪ੍ਰਧਾਨਗੀ ਛੱਡ ਦੇਵੇ ਤਾਂ ਕਿਸੇ ਹੋਰ ਨੂੰ ਪ੍ਰਧਾਨ ਬਣਾਇਆ ਜਾਵੇ ਤਾਂ ਹੋ ਸਕਦਾ ਸ਼੍ਰੋਮਣੀ Akali Dal ਦਾ ਅਕਸ ਜਿਹੜਾ ਸੁਧਰ ਜਾਵੇ, ਲੋਕਾਂ ਦੇ ਵਿੱਚ ਜਿਹੜੀ ਛਵੀ ਹੈ ਉਹ ਮਜ਼ਬੂਤ ਹੋਣੀ ਸ਼ੁਰੂ ਹੋ ਜਾਵੇ। ਸੋ ਅਜਿਹੀਆਂ ਮੰਗਾਂ ਲਗਾਤਾਰ ਕੀਤੀਆਂ ਗਈਆਂ ਸੀ, ਜਿਸ ਦੇ ਚੱਲਦਿਆਂ ਹੁਣ ਸੁਖਬੀਰ ਸਿੰਘ ਬਾਦਲ ਨੇ ਵਰਕਿੰਗ ਕਮੇਟੀ ਨੂੰ ਆਪਣਾ ਅਸਤੀਫਾ ਸੌਂਪ ਦਿੱਤਾ ਹੈ। ਇਸ ਉੱਤੇ ਸੁਧਾਰ ਲਹਿਰ ਦਾ ਕੀ ਕਹਿਣਾ ਹੈ, ਉਹ ਪ੍ਰਤੀਕਿਰਿਆ ਵੀ ਤੁਹਾਡੇ ਤੱਕ ਜ਼ਰੂਰ ਪਹੁੰਚਾਉਂਦੇ ਹਾਂ। ਬਰਾੜ ਸਾਹਿਬ, ਬਹੁਤ ਬਹੁਤ ਸਵਾਗਤ ਹੈ ਸਾਡੇ ਨਾਲ ਜੁੜਨ ਵਾਸਤੇ।
ਜੀ, ਬਹੁਤ ਧੰਨਵਾਦ ਜੀ।
ਜੀ ਬਰਾੜ ਸਾਹਿਬ, ਲਗਾਤਾਰ ਮੰਗ ਕੀਤੀ ਜਾ ਰਹੀ ਸੀ Sukhbir Badal ਦੇ ਅਸਤੀਫੇ ਦੀ। ਅੱਜ ਸੁਖਬੀਰ ਸਿੰਘ ਬਾਦਲ ਹਰਾਂ ਨੇ ਆਪਣਾ ਅਸਤੀਫਾ ਵਰਕਿੰਗ ਕਮੇਟੀ ਨੂੰ ਸੌਂਪ ਦਿੱਤਾ ਹੈ। ਸੋ ਕੀ ਕਹਿਣਾ ਚਾਹੁੰਦੇ ਇਸ ਤੇ?
ਦੇਖੋ, ਮੈਂ ਸਮਝਦਾ ਕਿ ਬਹੁਤ ਦੇਰ ਕਰ ਦਿੱਤੀ, ਆਪਣਾ ਵੀ ਨੁਕਸਾਨ ਕਰਾ ਲਿਆ, ਪਾਰਟੀ ਦਾ ਵੀ ਨੁਕਸਾਨ ਕਰਤਾ।
ਜੀ।
ਉਹ ਸਾਡੇ ਪਿੰਡਾਂ 'ਚ ਇੱਕ ਕਹਾਵਤ ਹੈਗੀ ਹੈ ਕਿ 100 ਗੰਢੇ ਵੀ ਖਾ ਲਏ, 100 ਛਿੱਤਰ ਵੀ ਖਾ ਲਏ ਤੇ ਅਖੀਰ 100 ਰੁਪਈਆ ਵੀ ਦੇਣਾ ਪਿਆ। ਇਸ ਕਰਕੇ ਬਹੁਤ ਵੱਡੇ ਨੁਕਸਾਨ ਤੋਂ ਬਾਅਦ ਅੱਜ ਫੈਸਲਾ ਲਿਆ।
ਜੀ।
ਹੁਣ ਅੱਗੇ ਮੈਂ ਤਾਂ ਇਹੀ ਹਲੇ ਤੱਕ ਤਵੱਕੋ ਰੱਖੂੰਗਾ ਕਿ ਜਿਹੜੇ ਤਾਨਾਸ਼ਾਹੀ ਤਰੀਕੇ ਨਾਲ ਜਿਨ੍ਹਾਂ ਨੂੰ ਵੀ ਪਾਰਟੀ ਚੋਂ ਬਾਹਰ ਕੀਤਾ ਗਿਆ ਸੀ, ਉਹਨਾਂ ਨੂੰ ਵੀ ਵਾਪਸ ਬੁਲਾ ਕੇ ਫਿਰ ਫੈਸਲਾ ਹੋਣਾ ਚਾਹੀਦਾ ਕਿ ਕੌਣ ਅੱਗੇ ਪ੍ਰਧਾਨ ਬਣੇ।
ਜੀ।
ਅਗਰ ਉਹੀ ਮਤਲਬ ਕੁਝ ਲੋਕਾਂ ਨੇ ਬੈਠ ਕੇ ਹੀ ਫੈਸਲਾ ਕਰਨਾ ਹੈ ਤੇ ਆਪਣਾ ਹੀ ਪ੍ਰਧਾਨ ਬਣਾਉਣਾ ਹੈ, ਤੇ ਫਿਰ ਮੇਰਾ ਖਿਆਲ ਹੈ ਹਾਲੇ ਤੱਕ ਫਿਰ ਅੱਗੇ ਪਾਰਟੀ ਲਈ ਘਾਟੇ ਵਾਲਾ ਸੌਦਾ ਹੀ ਰਹੇਗਾ।
ਜੀ। ਬਰਾੜ ਸਾਹਿਬ, ਜਿਸ ਤਰ੍ਹਾਂ ਹੁਣ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਵੀ ਨਤਮਸਤਕ ਹੋ ਕੇ ਆਏ ਸੀਗੇ Sukhbir Badal, ਅਪੀਲ ਵੀ ਦਿੱਤੀ ਸੀਗੀ ਕਿ ਜਲਦ ਤੋਂ ਜਲਦ ਸਜ਼ਾ ਧਾਰਮਿਕ ਜਿਹੜੀ ਲਗਾਉਣੀ ਆ ਉਹ ਲਗਾ ਦਿੱਤੀ ਜਾਵੇ, ਕਿਉਂਕਿ ਕੋਈ ਸਿਆਸੀ ਜ਼ਿੰਮੇਵਾਰੀਆਂ ਵੀ ਨੇ, ਕੋਈ ਘਰੇਲੂ ਰੁਝੇਵੇਂ ਵੀ ਨੇ ਮੇਰੇ ਜੋ ਮੈਂ ਨਹੀਂ ਨਿਭਾ ਪਾ ਰਿਹਾ। ਸੋ ਇਸ ਦੇ ਚੱਲਦਿਆਂ ਅਚਾਨਕ ਇਸ ਤਰ੍ਹਾਂ ਅਸਤੀਫਾ ਦੇ ਦਿੱਤਾ ਗਿਆ ਉਹਨਾਂ ਦੇ ਵੱਲੋਂ, ਇਸ ਨੂੰ ਤੁਸੀਂ ਕਿਸ ਨਜ਼ਰੀਏ ਦੇ ਨਾਲ ਦੇਖਦੇ ਹੋ?
ਦੇਖੋ, ਮੈਂ ਸਮਝਦਾ ਕਿ ਗੁਰੂ ਸਾਹਿਬ ਦੇ ਘਰ ਜਿਹੜੀ ਉਸ ਦਿਨ ਜਾ ਕੇ ਸੱਟ ਲੱਗੀ ਹੈ, ਕਈ ਵਾਰੀ ਬੰਦੇ ਨੂੰ ਕਿਸੇ ਠੋਕਰ ਤੋਂ ਹੀ ਸਿੱਖ ਮਿਲਦੀ ਹੈ। ਅਸੀਂ ਬੜਾ ਰੌਲਾ ਪਾ ਰਿਹਾ, ਬੜਾ ਮਤਲਬ ਚੀਖ ਚਿਹਾੜਾ ਵੀ ਕਰਕੇ ਕਹਿ ਕੇ ਦੇਖ ਲਿਆ ਸੀ, ਪਰ ਸੁਣੀ ਨਹੀਂ। ਪਰ ਜਦੋਂ ਗੁਰੂ ਸਾਹਿਬ ਦੇ ਘਰੋਂ ਜਿਹੜੀ ਠੋਕਰ ਲੱਗੀ ਹੈ, ਮੇਰਾ ਖਿਆਲ ਹੈ ਕਿ ਸ਼ਾਇਦ ਉਹਨੇ ਹੀ ਕੋਈ ਅੰਦਰੋਂ ਦਿਮਾਗੀ ਤੌਰ ਤੇ ਜਗਾ ਦਿੱਤਾ ਹੋਵੇ ਔਰ ਸਹੀ ਫੈਸਲਾ ਲੈਣ ਦਾ ਜਿਹੜਾ ਹੈ ਉਹ ਮਨ ਬਣਾ ਲਿਆ ਹੋਵੇ।
ਜੀ।
ਜਾਣਾ ਜਿਸ ਦਿਨ ਅਕਾਲ ਤਖਤ ਸਾਹਿਬ ਤੇ ਜਾਣਾ ਸੀ, ਪਹਿਲਾਂ ਹੀ ਅਸਤੀਫਾ ਦੇ ਕੇ ਜਾਂਦੇ ਤੇ ਸ਼ਾਇਦ ਇਹਨਾਂ ਹਾਲਾਤਾਂ 'ਚ ਹੀ ਨਾ ਗੱਲ ਪਹੁੰਚਦੀ ਤੇ ਔਰ ਅੱਜ ਨੂੰ ਇਹ ਗੱਲ ਸ਼ਾਇਦ ਕਈ ਪਾਸੇ ਨੂੰ ਪਹਿਲਾਂ ਹੀ ਤੁਰੀ ਹੁੰਦੀ। ਇਸ ਕਰਕੇ ਸਾਰੇ ਮਰਜ਼ਾਦਾਵਾਂ ਦਾ ਘਾਣ ਕਰਨ ਤੋਂ ਬਾਅਦ ਅੱਜ ਮੈਂ ਸਮਝਦਾ ਕਿ ਪਾਰਟੀ ਤੋਂ ਅਸਤੀਫਾ ਦਿੱਤਾ, ਬਾਕੀ ਅਕਾਲ ਤਖਤ ਸਾਹਿਬ ਕੋਲੇ ਤਾਂ ਜੋ ਮਸਲਾ ਉਹ ਸਾਰਿਆਂ ਦਾ ਪੈਂਡਿੰਗ ਹੀ ਹੈ।
ਜੀ। ਜੀ। ਬਰਾੜ ਸਾਹਿਬ, ਦਲਜੀਤ ਚੀਮਾ ਹੋਰਾਂ ਨੇ ਟਵੀਟ ਕੀਤਾ ਸੀ ਤੇ ਉਹ ਕਹਿ ਰਹੇ ਸੀ ਕਿ ਹੁਣ ਨਵੇਂ ਪ੍ਰਧਾਨ ਦੀ ਜਿਹੜੀ ਚੋਣ ਹੈ ਉਸ ਵਾਸਤੇ ਰਾਹ ਪੱਧਰਾ ਹੋ ਚੁੱਕਾ ਹੈ। ਸੋ ਤੁਹਾਡੇ ਮੁਤਾਬਿਕ ਹੁਣ ਕਿਸ ਨੂੰ ਚੁਣਿਆ ਜਾ ਸਕਦਾ ਹੈ ਜਾਂ ਕੌਣ ਹੋਣਾ ਚਾਹੀਦਾ ਹੈ ਅਗਲਾ ਪ੍ਰਧਾਨ?
ਮੇਰੀ ਇਹ ਬੇਨਤੀ ਹੈ ਕਿ ਬਾਦਲ ਦਲ ਨਹੀਂ ਹੋਣਾ ਚਾਹੀਦਾ, ਸ਼੍ਰੋਮਣੀ Akali Dal ਹੋਣਾ ਚਾਹੀਦਾ। ਜਦੋਂ ਭਰਤੀ ਹੋ ਕੇ ਜਿੰਨੇ ਵੀ ਵਰਕਿੰਗ ਕਮੇਟੀ ਦੇ ਉਸ ਵੇਲੇ ਮੈਂਬਰ ਬਣੇ ਸੀ, ਉਹਨਾਂ ਸਾਰਿਆਂ ਨੂੰ ਬੁਲਾਉਣਾ ਚਾਹੀਦਾ।
ਜੀ।
ਹੋ ਸਕਦਾ ਕੋਈ ਹੋਰ ਕਿਸੇ ਪਾਰਟੀ 'ਚ ਵੀ ਬੈਠਾ ਹੋਵੇ ਬੰਦਾ ਤੇ ਉਹਨੂੰ ਪੁੱਛਣਾ ਚਾਹੀਦਾ, ਭਾਈ ਅਸੀਂ ਅੱਜ ਨਵਾਂ ਪ੍ਰਧਾਨ ਬਣਾਉਣ ਲੱਗੇ ਹਾਂ, ਤੂੰ ਪਾਰਟੀ 'ਚ ਵਾਪਸ ਆਉਣਾ ਤਾਂ ਆ। ਸਾਰਿਆਂ ਨੂੰ ਸੱਦਾ ਦੇ ਕੇ ਸਾਰਿਆਂ ਨੂੰ ਇੱਕ ਮੰਚ ਤੇ ਇਕੱਠੇ ਹੋ ਕੇ ਫਿਰ ਸਾਂਝਾ ਪ੍ਰਧਾਨ ਚੁਣ ਕੇ ਅੱਗੇ ਪਾਰਟੀ ਨੂੰ ਅੱਗੇ ਵਧਾਉਣਾ ਚਾਹੀਦਾ।
ਜੀ, ਬਹੁਤ ਬਹੁਤ ਸ਼ੁਕਰੀਆ ਬਰਾੜ ਸਾਹਿਬ।
ਜੀ, ਧੰਨਵਾਦ ਜੀ।
ਹੁਣ ਤੱਕ ਦੀ ਵੱਡੀ ਖਬਰ, ਬਾਰ-ਬਾਰ Sukhbir Badal ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਸੀ ਕਿ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦਿਓ ਤੇ ਆਖਿਰਕਾਰ ਉਹਨਾਂ ਨੇ ਅਹੁਦਾ ਛੱਡ ਦਿੱਤਾ ਹੈ। ਕਾਰਜਕਾਰੀ ਪ੍ਰਧਾਨ ਪਹਿਲਾਂ ਤੋਂ ਹੀ ਬਲਵਿੰਦਰ ਸਿੰਘ ਭੂੰਦੜ ਹਰਾਂ ਨੂੰ ਲਗਾਇਆ ਗਿਆ ਸੀ। ਇੱਥੇ ਇੱਕ ਵੇਖਣ ਵਾਲੀ ਗੱਲ ਇਹ ਵੀ ਹੋ ਰਹੀ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਰਾਂ ਨੇ ਜਲਦ ਹੀ ਫੈਸਲਾ ਜਿਹੜਾ ਹੈ ਉਹ ਸੁਣਾਉਣਾ ਹੈ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ। ਤਾਂ ਅਸ਼ੰਕੇ ਇਹ ਜਤਾਏ ਜਾ ਰਹੇ ਨੇ ਕਿ ਕੀ ਸੁਖਬੀਰ ਸਿੰਘ ਬਾਦਲ ਨੂੰ ਡਰ ਸੀ ਕਿ ਕੋਈ ਸਿਆਸੀ ਸਜ਼ਾ ਨਾ ਮੈਨੂੰ ਲਗਾ ਦੇਣ, ਉਸ ਤੋਂ ਪਹਿਲਾਂ ਹੀ ਉਹਨਾਂ ਨੇ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ, ਕਿਉਂਕਿ ਬਾਰ-ਬਾਰ ਉਹਨਾਂ ਤੇ ਦੋਸ਼ ਲੱਗ ਰਹੇ ਸੀ ਕਿ ਬਾਜ਼ਿਦ ਨੇ ਉਹ ਅਹੁਦਾ ਛੱਡਣ ਵਾਸਤੇ ਤਿਆਰ ਨਹੀਂ, ਪਰ ਅੱਜ ਅਚਾਨਕ ਉਹਨਾਂ ਨੇ ਆਪਣੇ ਅਹੁਦੇ ਤੋਂ, ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ, ਵਰਕਿੰਗ ਕਮੇਟੀ ਨੂੰ ਅਸਤੀਫਾ ਭੇਜ ਦਿੱਤਾ।
ਵਰਕਿੰਗ ਕਮੇਟੀ ਤੋਂ ਵੀ ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ। ਸੋ ਲਾਂਭੇ ਹੋ ਗਏ ਨੇ Sukhbir Badal ਆਪਣੀਆਂ ਉਹਨਾਂ ਸਿਆਸੀ ਜ਼ਿੰਮੇਵਾਰੀਆਂ ਤੋਂ ਜੋ ਵੱਡੇ ਪੱਧਰ ਤੇ ਉਹਨਾਂ ਨੂੰ ਸੌਂਪੀਆਂ ਗਈਆਂ ਸੀ। ਤਾਜ਼ਾ ਜਾਣਕਾਰੀ ਲਈ ਬਣੇ ਰਹੋ ਸਾਡੇ ਨਾਲ D5 channel Punjabi ਤੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।